ਹਾਂਜੀ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਅੱਜ ਅਸੀਂ ਅਹ, ਮੁਕੇਰੀਆ ਥਾਣੇ ਵਿੱਚ ਆਪਣੇ ਡੀਐਸਪੀ ਸਾਹਿਬ ਜਿਹੜੇ ਲਲਿਤ ਕੁਮਾਰ ਜੀ ਆ, ਉਹਨਾਂ ਨੂੰ ਅਤੇ ਐਸਐਚਓ ਜੋਗਿੰਦਰਪਾਲ ਜੀ ਨੂੰ ਆਪਣੀ ਟੀਮ ਵੱਲੋਂ ਸਨਮਾਨਿਤ ਕੀਤਾ। ਸੋ ਸਾਨੂੰ ਇਹਨਾਂ ਤੇ ਪੂਰੀ ਆਸ ਹੈ, ਜਿੱਦਾਂ ਇਹ ਪਹਿਲੇ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੇ ਨਸ਼ੇ ਤੇ ਕਾਬੂ ਕੀਤਾ ਅਤੇ ਗੈਂਗਸਟਰਾਂ ਨੂੰ ਨੱਥ ਪਾਈ, ਉੱਦਾਂ ਹੀ ਇਹ ਉਹਦੇ ਤੋਂ ਵੀ ਜ਼ਿਆਦਾ ਦੁੱਗਣੀ ਪਾਵਰ ਦੇ ਨਾਲ ਕੰਮ ਕਰਨਗੇ। ਸੋ ਨਸ਼ੇ ਨੂੰ ਖਤਮ ਕਰਨ ਦੇ ਲਈ ਅਸੀਂ ਪੁਲਿਸ ਪ੍ਰਸ਼ਾਸਨ ਦਾ ਪਹਿਲੇ ਵੀ ਸਾਥ ਦਿੰਦੇ ਸੀ ਤੇ ਅੱਗੋਂ ਵੀ ਸਾਥ ਦਿੰਦੇ ਰਵਾਂਗੇ। ਜੈ ਸ਼੍ਰੀ ਰਾਮ।
ਹਾਂਜੀ, ਤੁਸੀਂ ਅੱਜ ਜੋ ਮੁਕੇਰੀਆਂ ਦੇ ਵਿੱਚ ਆਪਣਾ ਅਹੁਦਾ ਸੰਭਾਲਿਆ, ਕੀ ਕਹਿਣਾ ਚਾਹੁੰਦੇ ਹੋ?
ਬੜਾ ਵਧੀਆ ਲੱਗ ਰਿਹਾ ਜੀ, ਲੋਕੀ ਬਹੁਤ ਵਧੀਆ ਨੇ, ਸ਼ਰੀਫ ਇਲਾਕਾ, ਪੜ੍ਹਿਆ ਲਿਖਿਆ ਇਲਾਕਾ ਵਾ, ਵਧੀਆ ਮਹਿਸੂਸ ਕਰ ਰਹੇ ਲੋਕਾਂ ਦੀ ਸੇਵਾ 'ਚ ਹਰ ਪਲ ਹਾਜ਼ਰ ਹਾਂ ਜੀ। ਜੇ ਕੋਈ ਲੋਕਾਂ ਨੂੰ ਦੁੱਖ ਤਕਲੀਫ ਹੁੰਦੀ ਆ, ਸਾਨੂੰ ਆ ਕੇ ਮਿਲ ਸਕਦੇ ਆ, ਫੋਨ ਕਰ ਸਕਦੇ ਆ, ਅਵੇਲੇਬਲ ਚੌਵੀ ਘੰਟੇ ਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਜੋ ਮਾਹੌਲ ਹੈ ਲੇਡੀਜ਼ ਨੂੰ ਲੈ ਕੇ, ਸੁਰੱਖਿਆ ਨੂੰ ਕੀ ਪ੍ਰਬੰਧ ਕਰ ਰਹੇ ਹੋ?
ਲੇਡੀ ਸੁਰੱਖਿਆ ਵਾਸਤੇ ਆਪਣੇ ਹਰ ਥਾਣੇ ਲੇਡੀ ਫੋਰਸ ਹੈਗੀ ਹੈ ਜੀ, ਸਾਡੇ ਐਸ ਐਚ ਓ ਲੱਗੇ ਨੇ ਮੈਡਮ ਥਾਣੇ ਹਾ- ਹਾਜੀਪੁਰ ਵਿੱਚ। ਬਾਕੀ ਦੇ ਸਕੂਲਾਂ ਦੇ ਲੜਕੀਆਂ ਸਕੂਲਾਂ ਲੱਗੇ ਲੱਗੇ ਮੁਲਾਜ਼ਮ ਲੱਗਦੇ ਸਾਡੇ ਉੱਥੇ ਜੀ।
ਮੁਕੇਰੀਆਂ ਵਾਸੀਆਂ ਦੇ ਕੋਈ ਜੋ ਇਸ ਟਾਈਮ ਹਾਲਾਤ ਬਣੇ ਹੋਏ ਨੇ ਚੋਰੀਆਂ ਵਾਰਦਾਤਾਂ ਨੂੰ ਲੈ ਕੇ, ਪੁਲਿਸ ਵਾਲੇ ਵੱਲੋਂ ਕੀ ਕੀਤਾ ਜਾ ਰਿਹਾ?
ਬਿਲਕੁਲ, ਅਸੀਂ ਨਾਕੇ ਲਾ ਨਾਕੇ ਵਗੈਰਾ ਲਗਾ ਕੇ ਗਸ਼ਤਾਂ ਕਰ ਰਹੇ ਹਾਂ, ਚੌਵੀ ਘੰਟੇ ਹਾਜ਼ਰ ਹਾਂ ਜੀ, ਕੋਈ ਗੱਲ ਨਹੀਂ, ਕੋਈ ਚੋਰੀ ਵਗੈਰਾ ਨਹੀਂ ਹੋਣ ਦਿਆਂਗੇ।